ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ। ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉੱਥੇ ਐਸਐਚਓ ਸਾਹਿਬ ਆ ਗਏ, ਹੁਣ ਮੈਂ ਆ ਗਿਆ, ਬਾਕੀ ਅਫਸਰ ਨੇ ਫੋਰੈਂਸਿਕ ਟੀਮ ਮੰਗਾ ਕੇ ਆਪਾਂ ਚੈੱਕ ਕਰਵਾ ਲਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ, ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ, ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ।
ਸਰ, ਉੱਥੇ ਇੱਕ ਲੋਕ ਜਿਹਾ ਬਰਾਮਦ ਹੋਇਆ, ਕੋਈ ਕਲਿੱਪ ਜਿਹਾ ਬਰਾਮਦ ਹੋਇਆ ਜਿਵੇਂ
ਯਾਰ, ਮੇਰੀ ਗੱਲ ਸੁਣੋ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਦੱਸੋ ਮੈਨੂੰ। ਸਾਡੇ ਐਸਐਚਓ ਸਾਹਿਬ ਗਏ ਖੜੇ ਆ ਸਾਡੇ। ਇੱਕ ਮਿੰਟ ਯਾਰ, ਦੇਖੋ, ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਹੈ। ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ, ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ ਅਟੈਕ ਬਣਾ ਦਿੰਦੇ ਆ, ਤੁਸੀਂ ਮੈਨੂੰ ਦੱਸੋ ਜੇ ਗ੍ਰਨੇਡ ਅਟੈਕ ਹੋਵੇ ਤੇ ਉਹਦੀ ਕੰਧ ਹੈ ਜਾਂ ਹੋਰ ਚੀਜ਼ਾਂ ਨੂੰ ਉਹਨੂੰ ਕੋਈ ਡੈਮੇਜ ਨਾ ਹੋਵੇ, ਕੋਈ ਤਰੇੜ ਨਾ ਆਵੇ, ਕੋਈ ਪੇਂਟ ਵੀ ਨਹੀਂ ਉਤਰਿਆ, ਤਾਂ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦਿੰਦੇ ਆ। ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ, ਆਪਾਂ ਸਾਰੇ ਰਿਸਪੌਂਸੀਬਲ ਸਿਟੀਜ਼ਨ ਆ, ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ। ਆਪਾਂ ਸਾਰੇ ਉੱਥੇ ਖੜੇ, ਕੋਈ ਲੁਕੋ ਕੇ ਤਾਂ ਗੱਲ ਕਰ ਨਹੀਂ ਰਹੇ ਇੱਥੇ। ਦੂਜੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਵਨ ਐਟ ਅ ਟਾਈਮ।
ਤੁਹਾਡੀ ਜਾਂਚ ਕੀ ਆਇਆ, ਤੁਸੀਂ ਦੱਸ
ਮਤਲਬ ਮੈਂ ਜਾਂਚ ਜੋ ਪ੍ਰੀਲਿਮਿਨਰੀ ਤੁਹਾਡੇ ਨਾਲ ਹੀ ਮੈਂ ਦੇਖੀ ਹੈ ਹੁਣ ਆ ਕੇ। ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ, ਜਿਹੜੀ ਉੱਪ- ਉੱਪਰਲੀ ਲੇਅਰ ਆ, ਕੋਈ ਡੀਪ ਕੋਈ ਲੇਅਰ ਤੇ ਨਹੀਂ ਇੰਪੈਕਟ ਆਇਆ, ਕੋਈ ਦੀਵਾਰ ਨੇੜੇ ਹੈ ਉਸ ਤੇ ਕੋਈ ਨਹੀਂ ਆਇਆ। ਪਹਿਲੀ ਗੱਲ ਮੈਂ ਦੁਬਾਰਾ ਦੁਹਰਾਉਣਾ ਕਿ ਚੌਕੀ ਉੱਥੇ ਕੋਈ ਹੈ ਨਹੀਂ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਨਾਕੇ ਵਾਲੇ ਜਿਹੜਾ ਲੜਕਿਆਂ ਨੂੰ ਮੈਂ ਪੁੱਛੀ ਹੈ ਗੱਲ, ਉਹ ਕਹਿੰਦੇ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ, ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ, ਸਾਨੂੰ ਕੋਈ ਦਿਖਿਆ ਨਹੀਂ, ਬਾਅਦ ਚ ਅਸੀਂ ਉਹ ਚੀਜ਼ ਦੇਖੀ। ਸੋ ਮੈਂ ਤੁਹਾਡੇ ਰਾਹੀਂ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਅਫਵਾਹ ਫੈਲਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ। ਐਵੇਂ ਖਾਮਖਾ ਲੋਕਾਂ ਨੂੰ ਪੈਨਿਕ ਕਰਨਾ ਔਰ ਗਲਤ ਅਫਵਾਹ ਕਰਾ ਕੇ ਚਲਾਉਣੀ is wrong thing. ਆਪਾਂ ਰਿਸਪੌਂਸਿਬਲੀ ਐਕਟ ਕਰੀਏ।
ਸਰ, ਆਖਿਰਕਾਰ ਹੈ ਕੀ ਸੀ? ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਹੈ ਜੀ।
ਮੁਲਾਜ਼ਮ ਅੰਦਰ ਹੈਗੇ ਸੀ ਚੌਕੀ ਦੇ ਸਰ?
ਨਹੀਂ ਨਹੀਂ ਨਹੀਂ, ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ, ਤੁਸੀਂ ਸਾਰੇ ਲੋਕਲ ਰਹਿੰਦੇ ਹੋ, ਚੌਕੀ ਤਾਂ ਬਹੁਤ ਦੇਰ ਦੀ ਬੰਦ ਹੈ। ਜਦੋਂ ਮੈਂ ਪਹਿਲਾਂ ਇੱਥੇ ਪੋਸਟਡ ਉਦੋਂ ਦੀ ਬੰਦ ਕੀਤੀ ਹੋਈ ਹੈ। ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ, ਮੈਂ ਉਹਦਾ ਹੈਡ ਹਾਂ। ਸਿੰਪਲ ਗੱਲ ਹੈ। ਆਪਾਂ ਨੂੰ ਅਹ, ਮਤਲਬ ਇਨਵੈਸਟੀਗੇਸ਼ਨ ਕਰਨ ਵਾਸਤੇ ਸਗੋਂ ਸੋ ਤੁਸੀਂ ਟਾਈਮ ਦਿਓ। ਆਪਾਂ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ, ਆਪਣੇ ਮੁਲਾਜ਼ਮਾਂ ਨੂੰ ਪੁੱਛਿਆ, ਕੋਈ ਲੁਕੋ ਕੇ ਗੱਲ ਕੀਤੀ ਨਹੀਂ।
ਰਿਪੋਰਟ ਕਿ ਧਮਾਕੇ ਦੀ ਆਵਾਜ਼ ਦੂਰ ਤੱਕ ਗਈ ਹੈ ਜੀ।
ਨਹੀਂ, ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ। ਬਿਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਇਦਾਂ ਲੱਗਿਆ ਵੀ ਕੋਈ ਚੀਜ਼।
ਸਰ, ਢਾਈ ਕਿਲੋਮੀਟਰ ਦੂਰ ਮੇਰਾ ਘਰ ਹੈ ਜੀ, ਮੈਨੂੰ ਧਮਾਕੇ ਆਵਾਜ਼ ਸੁਣੀ, ਮੈਂ ਤਾਂ ਇੱਥੇ ਪਹੁੰਚਿਆ।
ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਮੈਂ ਮੰਨ ਲਈ ਤੁਹਾਡੀ ਗੱਲ, ਮੈਂ ਕੋਈ ਡਿਨਾਈ ਥੋੜਾ ਕਰ ਰਿਹਾ, ਮੈਂ ਤਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਅ, ਧਮਾਕਿਆਂ ਦੀ ਆਵਾਜ਼ ਸੁਣਦੇ ਹੋ, ਇੱਥੇ ਮੈਰਿਜ ਪੈਲੇਸ 'ਚ ਵੀ ਸੁਣਦੇ ਹੋ।
ਠੀਕ ਹੈ ਸਰ ਤੁਹਾਡੀ।
ਉਹ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਠੀਕ ਹੈ, ਕਹਿ ਰਿਹਾ।
ਠੀਕ ਹੈ ਸਰ।